ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪਰਮਾਤਮਾ ਆਪ ਸਾਰਿਆਂ ਨੂੰ ਹੀ ਚੜ੍ਹਦੀ ਕਲਾ ਬਖਸ਼ੇ। ਵੀਡੀਓ ਜਿਹੜੀ ਹੈ ਇਸ ਸੰਬੰਧ ਵਿੱਚ ਹੈ ਕਿ ਮੈਂ ਕਿੰਨੇ ਦਿਨ ਹੋ ਗਏ ਵੀਡੀਓ ਨਹੀਂ ਪਾਈ, ਕਿਉਂਕਿ ਇਹ ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਦੇ ਸ਼ਹੀਦੀ ਪੁਰਬ ਨੂੰ ਮਨਾਉਂਦਿਆਂ ਹੋਇਆਂ ਇਸਤਰੀ ਸਤਸੰਗ ਸਭਾ ਵੱਲੋਂ ਸੁਖਮਨੀ ਸਾਹਿਬ ਜੀ ਦੇ ਪਾਠ ਸ਼ੁਰੂ ਹੋਏ ਹਨ। ਉਹ ਪਾਠ ਚੱਲ ਰਹੇ ਹਨ ਤੇ ਉਹ ਵਾਲੀਆਂ ਵੀਡੀਓ ਇੱਕ ਦੋ, ਜਿੱਦਾਂ ਵੀ ਪਾਠ ਕਰਦੇ ਹਾਂ ਤੇ ਕੋਈ ਬਣਾ ਨਹੀਂ ਸਕਦਾ ਉੱਥੇ ਵੀਡੀਓ, ਕੋਈ ਦੂਜਾ ਬੰਦਾ ਬਣਾਵੇ ਤੇ ਫੇਰ ਹੀ ਬਣਦੀ ਹੈ। ਇਸ ਕਰਕੇ ਇੱਕ ਦੋ ਮੈਂ ਜਰਾ ਜਿੰਨੀ ਆਪ ਵੀਡੀਓ ਬਣਾਈ ਸੀ ਤੇ ਉਹ ਪਾਈ ਸੀ, ਲੇਕਿਨ ਕਿਸੇ ਨੇ ਕਮੈਂਟ ਨਹੀਂ, ਲਾਈਕ ਨਹੀਂ, ਸ਼ੇਅਰ ਨਹੀਂ, ਕੁਛ ਨਹੀਂ ਕੀਤਾ, ਪਸੰਦ ਨਹੀਂ ਆਈਆਂ। ਸੋ ਦਿਲ ਦੇ ਵਿਚਾਰ, ਆਪਣੇ ਵਿਚਾਰ ਜਿਹੜੇ ਜਜ਼ਬਾਤ ਦਿਲਾਂ ਦੇ, ਉਹ ਤੇ ਚੱਲਦੇ ਹੀ ਰਹਿਣੇ ਹਨ ਸਾਰੀ ਉਮਰ, ਇਹ ਗੱਲਾਂ ਮੁੱਕਣੀਆਂ ਨਹੀਂ ਹੈ। ਜਿੰਨੀਆਂ ਗੱਲਾਂ ਕਰ ਲਓ ਉਨੀਆਂ ਘੱਟ ਹਨ, ਲੇਕਿਨ ਬਾਣੀ ਜਿਹੜੀ ਹੈ ਬੜੇ ਕਰਮਾਂ ਭਾਗਾਂ ਦੇ ਨਾਲ ਮਿਲਦੀ ਹੈ। ਇਹ ਬਾਣੀ ਹਿਰਦੇ ਵਿੱਚ ਐਵੇਂ ਨਹੀਂ ਵਸਦੀ, ਬਾਣੀ ਵਸਦੀ ਹੈ ਪਰਮਾਤਮਾ ਦੀ ਦਇਆ ਮਿਹਰ ਕਰਕੇ। ਸੋ ਗੁਰਬਾਣੀ ਦੇ ਅਗਰ ਪਾਠ ਦੇ ਵਿਚਾਰ, ਅਗਰ ਕੋਈ ਸ਼ਬਦ ਕੀਰਤਨ ਅਗਰ ਸਾਂਝ ਪੈ ਜੇ ਕਿਸੇ ਦੇ ਨਾਲ, ਤੇ ਉਹ ਅਗਰ ਕਿਸੇ ਨੂੰ ਪਸੰਦ ਆਵੇ ਤੇ ਉਹ ਵੀ ਆਪ ਸੁਣ ਕੇ ਕਈ ਅਗਰ ਸਾਡੀ ਨਹੀਂ ਤੇ ਕਿਸੇ ਹੋਰ ਦੀ ਕਿਰਪਾ ਸਦਕਾ, ਪਰਮਾਤਮਾ ਦੀ ਕਿਰਪਾ ਸਦਕਾ ਅਗਰ ਕੋਈ ਬਾਣੀ ਨਾਲ ਜੁੜਦਾ ਹੈ ਤਾਂ ਉਹ ਸਾਡੇ ਵਾਸਤੇ ਬੜਾ ਹੀ ਚੰਗਾ ਹੈ, ਪੰਥ ਅੱਗੇ ਵੱਧਦਾ ਹੈ, ਕਿਉਂਕਿ ਸੰਗਤ ਜਿਹੜੀ ਹੈ ਵਧਣੀ ਚਾਹੀਦੀ ਹੈ ਗੁਰਦੁਆਰਾ ਸਾਹਿਬ ਵਿੱਚ, ਘਟਣੀ ਨਹੀਂ ਚਾਹੀਦੀ। ਇਸ ਕਰਕੇ ਅਸੀਂ ਇਹ ਜਿਹੜੀਆਂ ਬਾਣੀ ਦੀਆਂ ਵੀਡੀਓ ਹੈ ਪਾਉਂਦੇ ਹਾਂ ਕਿ ਕੋਈ ਵੇਖ ਕੇ ਇੱਕ ਦੂਜੇ ਵੱਲ ਤੇ ਚਲੋ ਕਿਸੇ ਦੇ ਅੰਦਰ, ਦਿਲ ਦੇ ਅੰਦਰ ਚਾਅ ਉੱਠ ਜਾਵੇ, ਉਹ ਚਾਅ ਦੇ ਨਾਲ ਬਾਣੀ ਪੜ੍ਹੇ, ਚਾਅ ਨਾਲ ਸੁਣੇ ਤੇ ਗੁਰਦੁਆਰਾ ਸਾਹਿਬ ਵਿੱਚ ਸੇਵਾ ਕਰੇ, ਸਿਮਰਨ ਕਰੇ। ਇਸ ਕਰਕੇ ਬਾਣੀ ਦੇ ਜਿਹੜੇ ਪਾਠ ਚੱਲ ਰਹੇ ਹਨ, ਇਸ ਕਰਕੇ ਹੀ ਪਾਏ ਜਾਂਦੇ ਹਨ ਕਿ ਚਲੋ ਕੋਈ ਗੱਲ ਨਹੀਂ। ਬਾਕੀ ਵੀਡੀਓ ਜਿਹੜੀ ਹੈ ਪਾਈ ਜਾਂਦੀ ਹੈ, ਕੋਈ ਲਾਈਕ ਸ਼ੇਅਰ ਜਾਂ ਕਿਸੇ ਦੀ ਮਰਜ਼ੀ ਹੈ, ਕਰੇ ਤੇ ਕਰ ਸਕਦਾ ਹੈ, ਸਬਸਕ੍ਰਾਈਬ ਕਰਨਾ ਹੋਏ ਤੇ ਕਰੇਗਾ, ਨਹੀਂ ਕਰਨਾ ਹੋਏਗਾ ਤਾਂ ਨਹੀਂ ਕਰੇਗਾ, ਆਪਣੀ ਮਰਜ਼ੀ ਹੈ। ਬਾਕੀ ਮੇਰੇ ਕੋਲ ਬੜੀਆਂ ਹੀ ਗੱਲਾਂ ਹਨ, ਬੜੀਆਂ ਹੀ ਵੀਡੀਓ ਪੁਰਾਣੀਆਂ ਪਈਆਂ ਹਨ, ਲੇਕਿਨ ਮੈਂ ਪਾ ਨਹੀਂ ਰਹੀ, ਕਿਉਂਕਿ ਨਵੀਂ ਵੀਡੀਓ ਮੈਂ ਇਸ ਕਰਕੇ ਆਪ ਸਾਰਿਆਂ ਨੂੰ ਪੇਸ਼ ਕਰ ਰਹੀ ਹਾਂ। ਸੁਖਮਨੀ ਸਾਹਿਬ ਜੀ ਦੇ ਪਾਠ ਦੀਆਂ, ਉੱਥੇ ਬੈਠੇ ਦੀਆਂ, ਮੈਂ ਕੋਈ ਆਪਣੀ ਇਕੱਲੀ ਜਿਹੜੀ ਹੈ ਨਾ, ਉਹ ਮੈਂ ਇਕੱਲਿਆਂ ਨਹੀਂ ਬਣਾ ਰਹੀ, ਕੋਈ ਦੂਜਾ ਬੰਦਾ ਫੋਨ ਹੱਥ ਵਿੱਚ ਲੈ ਕੇ ਤੇ ਫਿਰ ਉਹ ਹੀ ਬਣਾਉਂਦਾ ਹੈ। ਜਿੱਦਣ ਭੋਗ ਪੈਣੇ ਹਨ, ਉੱਦਣ ਵੀ ਵੀਡੀਓ ਬਣਨੀ ਹੈ, ਉੱਦਣ ਤੇ ਜ਼ਿਆਦਾ ਰਿਕਾਰਡਿੰਗ ਹੋਣੀ ਹੈ। ਤੇ ਫਿਰ ਵੀਡੀਓ ਪਾਉਣ ਦਾ YouTube ਤੇ ਚੈਨਲ ਉੱਤੇ ਤਦ ਹੀ ਫਾਇਦਾ ਹੈ ਜੇ ਕੋਈ ਸੁਣੇ, ਸਮਝੇ, ਲਾਈਕ, ਕਮੈਂਟ, ਸ਼ੇਅਰ ਕਰੇ ਵੀ ਆਪ ਜੀ ਨੂੰ ਕਿੱਦਾਂ ਚੰਗੀ ਲੱਗੀ। ਧੰਨ ਗੁਰੂ ਅਰਜਨ ਦੇਵ ਸਾਹਿਬ ਜੀ ਦੀ ਸ਼ਹਾਦਤ ਐਵੇਂ ਥੋੜ੍ਹੀ ਹੋਈ।
ਇਹ ਪਹਿਲੀ ਸ਼ਹਾਦਤ ਹੈ ਪੰਥ ਵਿੱਚ। ਸ਼ਹੀਦਾਂ ਦੇ ਸਰਤਾਜ ਗੁਰੂ ਅਰਜਨ ਦੇਵ ਸਾਹਿਬ ਜੀ ਦੀ ਇਹ ਸ਼ਹਾਦਤ ਹੈ, ਐਵੇਂ ਨਹੀਂ ਹੈ। ਸੋ ਅਸੀਂ ਤੇ ਸ਼ਹਾਦਤ ਦੇ ਦਿਨ ਮਨਾ ਰਹੇ ਹਨ, ਪਾਠ ਸ਼ੁਰੂ ਕੀਤੇ ਹਨ, ਕੀਰਤਨ ਹੋ ਰਿਹਾ ਹੈ, ਸੇਵਾ ਹੋ ਰਹੀ ਹੈ। ਗੁਰਬਾਣੀ ਦੇ ਨਾਲ ਜੁੜੋ ਤੇ ਹੋਰਨਾਂ ਨੂੰ ਵੀ ਜੋੜੋ। ਆਪ ਸਾਰਿਆਂ ਦੇ ਪਰਿਵਾਰ ਦੇ ਵਿੱਚ ਖੁਸ਼ੀਆਂ ਆਉਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪਰਮਾਤਮਾ ਆਪ ਸਾਰਿਆਂ ਨੂੰ ਹੀ ਚੜ੍ਹਦੀ ਕਲਾ ਬਖਸ਼ੇ। ਵੀਡੀਓ ਜਿਹੜੀ ਹੈ ਇਸ ਸੰਬੰਧ ਵਿੱਚ ਹੈ ਕਿ ਮੈਂ ਕਿੰਨੇ ਦਿਨ ਹੋ ਗਏ ਵੀਡੀਓ ਨਹੀਂ ਪਾਈ, ਕਿਉਂਕਿ ਇਹ ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਦੇ ਸ਼ਹੀਦੀ ਪੁਰਬ ਨੂੰ ਮਨਾਉਂਦਿਆਂ ਹੋਇਆਂ ਇਸਤਰੀ ਸਤਸੰਗ ਸਭਾ ਵੱਲੋਂ ਸੁਖਮਨੀ ਸਾਹਿਬ ਜੀ ਦੇ ਪਾਠ ਸ਼ੁਰੂ ਹੋਏ ਹਨ। ਉਹ ਪਾਠ ਚੱਲ ਰਹੇ ਹਨ ਤੇ ਉਹ ਵਾਲੀਆਂ ਵੀਡੀਓ ਇੱਕ ਦੋ, ਜਿੱਦਾਂ ਵੀ ਪਾਠ ਕਰਦੇ ਹਾਂ ਤੇ ਕੋਈ ਬਣਾ ਨਹੀਂ ਸਕਦਾ ਉੱਥੇ ਵੀਡੀਓ, ਕੋਈ ਦੂਜਾ ਬੰਦਾ ਬਣਾਵੇ ਤੇ ਫੇਰ ਹੀ ਬਣਦੀ ਹੈ। ਇਸ ਕਰਕੇ ਇੱਕ ਦੋ ਮੈਂ ਜਰਾ ਜਿੰਨੀ ਆਪ ਵੀਡੀਓ ਬਣਾਈ ਸੀ ਤੇ ਉਹ ਪਾਈ ਸੀ, ਲੇਕਿਨ ਕਿਸੇ ਨੇ ਕਮੈਂਟ ਨਹੀਂ, ਲਾਈਕ ਨਹੀਂ, ਸ਼ੇਅਰ ਨਹੀਂ, ਕੁਛ ਨਹੀਂ ਕੀਤਾ, ਪਸੰਦ ਨਹੀਂ ਆਈਆਂ। ਸੋ ਦਿਲ ਦੇ ਵਿਚਾਰ, ਆਪਣੇ ਵਿਚਾਰ ਜਿਹੜੇ ਜਜ਼ਬਾਤ ਦਿਲਾਂ ਦੇ, ਉਹ ਤੇ ਚੱਲਦੇ ਹੀ ਰਹਿਣੇ ਹਨ ਸਾਰੀ ਉਮਰ। ਇਹ ਗੱਲਾਂ ਮੁੱਕਣੀਆਂ ਨਹੀਂ ਹੈ। ਜਿੰਨੀਆਂ ਗੱਲਾਂ ਕਰ ਲਓ ਉਨੀਆਂ ਘੱਟ ਹਨ, ਲੇਕਿਨ ਬਾਣੀ ਜਿਹੜੀ ਹੈ ਬੜੇ ਕਰਮਾਂ ਭਾਗਾਂ ਦੇ ਨਾਲ ਮਿਲਦੀ ਹੈ। ਇਹ ਬਾਣੀ ਹਿਰਦੇ ਵਿੱਚ ਐਵੇਂ ਨਹੀਂ ਵਸਦੀ, ਬਾਣੀ ਵਸਦੀ ਹੈ ਪਰਮਾਤਮਾ ਦੀ ਦਇਆ ਮਿਹਰ ਕਰਕੇ। ਸੋ ਗੁਰਬਾਣੀ ਦੇ ਅਗਰ ਪਾਠ ਦੇ ਵਿਚਾਰ, ਅਗਰ ਕੋਈ ਸ਼ਬਦ ਕੀਰਤਨ ਅਗਰ ਸਾਂਝ ਪੈ ਜੇ ਕਿਸੇ ਦੇ ਨਾਲ, ਤੇ ਉਹ ਅਗਰ ਕਿਸੇ ਨੂੰ ਪਸੰਦ ਆਵੇ ਤੇ ਉਹ ਵੀ ਆਪ ਸੁਣ ਕੇ ਕਈ ਅਗਰ ਸਾਡੀ ਨਹੀਂ ਤੇ ਕਿਸੇ ਹੋਰ ਦੀ ਕਿਰਪਾ ਸਦਕਾ, ਪਰਮਾਤਮਾ ਦੀ ਕਿਰਪਾ ਸਦਕਾ ਅਗਰ ਕੋਈ ਬਾਣੀ ਨਾਲ ਜੁੜਦਾ ਹੈ ਤਾਂ ਉਹ ਸਾਡੇ ਵਾਸਤੇ ਬੜਾ ਹੀ ਚੰਗਾ ਹੈ, ਪੰਥ ਅੱਗੇ ਵੱਧਦਾ ਹੈ, ਕਿਉਂਕਿ ਸੰਗਤ ਜਿਹੜੀ ਹੈ ਵਧਣੀ ਚਾਹੀਦੀ ਹੈ ਗੁਰਦੁਆਰਾ ਸਾਹਿਬ ਵਿੱਚ, ਘਟਣੀ ਨਹੀਂ ਚਾਹੀਦੀ। ਇਸ ਕਰਕੇ ਅਸੀਂ ਇਹ ਜਿਹੜੀਆਂ ਬਾਣੀ ਦੀਆਂ ਵੀਡੀਓ ਹੈ ਪਾਉਂਦੇ ਹਾਂ ਕਿ ਕੋਈ ਵੇਖ ਕੇ ਇੱਕ ਦੂਜੇ ਵੱਲ ਤੇ ਚਲੋ ਕਿਸੇ ਦੇ ਅੰਦਰ, ਦਿਲ ਦੇ ਅੰਦਰ ਚਾਅ ਉੱਠ ਜਾਵੇ, ਉਹ ਚਾਅ ਦੇ ਨਾਲ ਬਾਣੀ ਪੜ੍ਹੇ, ਚਾਅ ਨਾਲ ਸੁਣੇ ਤੇ ਗੁਰਦੁਆਰਾ ਸਾਹਿਬ ਵਿੱਚ ਸੇਵਾ ਕਰੇ, ਸਿਮਰਨ ਕਰੇ। ਇਸ ਕਰਕੇ ਬਾਣੀ ਦੇ ਜਿਹੜੇ ਪਾਠ ਚੱਲ ਰਹੇ ਹਨ, ਇਸ ਕਰਕੇ ਹੀ ਪਾਏ ਜਾਂਦੇ ਹਨ ਕਿ ਚਲੋ ਕੋਈ ਗੱਲ ਨਹੀਂ। ਬਾਕੀ ਵੀਡੀਓ ਜਿਹੜੀ ਹੈ ਪਾਈ ਜਾਂਦੀ ਹੈ, ਕੋਈ ਲਾਈਕ ਸ਼ੇਅਰ ਜਾਂ ਕਿਸੇ ਦੀ ਮਰਜ਼ੀ ਹੈ, ਕਰੇ ਤੇ ਕਰ ਸਕਦਾ ਹੈ, ਸਬਸਕ੍ਰਾਈਬ ਕਰਨਾ ਹੋਏ ਤੇ ਕਰੇਗਾ, ਨਹੀਂ ਕਰਨਾ ਹੋਏਗਾ ਤਾਂ ਨਹੀਂ ਕਰੇਗਾ, ਆਪਣੀ ਮਰਜ਼ੀ ਹੈ।
ਬਾਕੀ ਮੇਰੇ ਕੋਲ ਬੜੀਆਂ ਹੀ ਗੱਲਾਂ ਹਨ, ਬੜੀਆਂ ਹੀ ਵੀਡੀਓ ਪੁਰਾਣੀਆਂ ਪਈਆਂ ਹਨ, ਲੇਕਿਨ ਮੈਂ ਪਾ ਨਹੀਂ ਰਹੀ, ਕਿਉਂਕਿ ਨਵੀਂ ਵੀਡੀਓ ਮੈਂ ਇਸ ਕਰਕੇ ਆਪ ਸਾਰਿਆਂ ਨੂੰ ਪੇਸ਼ ਕਰ ਰਹੀ ਹਾਂ। ਸੁਖਮਨੀ ਸਾਹਿਬ ਜੀ ਦੇ ਪਾਠ ਦੀਆਂ, ਉੱਥੇ ਬੈਠੇ ਦੀਆਂ। ਮੈਂ ਕੋਈ ਆਪਣੀ ਇਕੱਲੀ ਜਿਹੜੀ ਹੈ ਨਾ, ਉਹ ਮੈਂ ਇਕੱਲਿਆਂ ਨਹੀਂ ਬਣਾ ਰਹੀ। ਕੋਈ ਦੂਜਾ ਬੰਦਾ ਫੋਨ ਹੱਥ ਵਿੱਚ ਲੈ ਕੇ ਤੇ ਫਿਰ ਉਹ ਹੀ ਬਣਾਉਂਦਾ ਹੈ। ਜਿੱਦਣ ਭੋਗ ਪੈਣੇ ਹਨ, ਉੱਦਣ ਵੀ ਵੀਡੀਓ ਬਣਨੀ ਹੈ, ਉੱਦਣ ਤੇ ਜ਼ਿਆਦਾ ਰਿਕਾਰਡਿੰਗ ਹੋਣੀ ਹੈ। ਤੇ ਫਿਰ ਵੀਡੀਓ ਪਾਉਣ ਦਾ YouTube ਤੇ ਚੈਨਲ ਉੱਤੇ ਤਦ ਹੀ ਫਾਇਦਾ ਹੈ ਜੇ ਕੋਈ ਸੁਣੇ, ਸਮਝੇ, ਲਾਈਕ, ਕਮੈਂਟ, ਸ਼ੇਅਰ ਕਰੇ ਵੀ ਆਪ ਜੀ ਨੂੰ ਕਿੱਦਾਂ ਚੰਗੀ ਲੱਗੀ। ਧੰਨ ਗੁਰੂ ਅਰਜਨ ਦੇਵ ਸਾਹਿਬ ਜੀ ਦੀ ਸ਼ਹਾਦਤ ਐਵੇਂ ਥੋੜ੍ਹੀ ਹੋਈ। ਇਹ ਪਹਿਲੀ ਸ਼ਹਾਦਤ ਹੈ ਪੰਥ ਵਿੱਚ। ਸ਼ਹੀਦਾਂ ਦੇ ਸਰਤਾਜ ਗੁਰੂ ਅਰਜਨ ਦੇਵ ਸਾਹਿਬ ਜੀ ਦੀ ਇਹ ਸ਼ਹਾਦਤ ਹੈ, ਐਵੇਂ ਨਹੀਂ ਹੈ। ਸੋ ਅਸੀਂ ਤੇ ਸ਼ਹਾਦਤ ਦੇ ਦਿਨ ਮਨਾ ਰਹੇ ਹਨ, ਪਾਠ ਸ਼ੁਰੂ ਕੀਤੇ ਹਨ, ਕੀਰਤਨ ਹੋ ਰਿਹਾ ਹੈ, ਸੇਵਾ ਹੋ ਰਹੀ ਹੈ। ਗੁਰਬਾਣੀ ਦੇ ਨਾਲ ਜੁੜੋ ਤੇ ਹੋਰਨਾਂ ਨੂੰ ਵੀ ਜੋੜੋ। ਆਪ ਸਾਰਿਆਂ ਦੇ ਪਰਿਵਾਰ ਦੇ ਵਿੱਚ ਖੁਸ਼ੀਆਂ ਆਉਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।